ਉਹ ਸੀਗਾ, ਨਾ ਕਿਸੇ ਕੌਮ ਨੂੰ ਇਹ ਨਸੀਬ ਹੋਇਆ, ਜਿਹੜਾ ਬਖਸ਼ਿਆ ਦਸਮੇਸ਼ ਪਿਆਰ ਸਾਨੂੰ। ਜੀ। ਸਾਡੇ ਉੱਤੋਂ ਜੇ ਜਿਗਰ ਦੇ ਬਾਰ ਟੋਟੇ, ਜਗਤ ਵਿੱਚ ਬਣਾ ਗਏ ਸਰਦਾਰ ਸਾਨੂੰ। ਜੀ। ਸਾਨੂੰ ਸਭ ਤੋਂ ਵੱਖਰੀ ਪਛਾਣ ਦਿੱਤੀ ਗੁਰਾਂ ਬਖਸ਼ੇ ਜੋ ਪੰਜ ਕਕਾਰ ਸਾਨੂੰ।
ਸਾਨੂੰ, ਜੀ।
ਸਾਡੇ ਵੱਡ ਵਡੇਰਿਆਂ ਸਿਰ ਵਾਰੇ, ਐਵੇਂ ਮਿਲੀ ਨਹੀਂ ਗਿੱਲ ਦਸਤਾਰ ਸਾਨੂੰ।
ਦਸਤਾਰ ਸਾਨੂੰ।
ਐਵੇਂ ਮਿਲੀ। ਉਹ ਮੈਂ ਕਹਿੰਦਾ ਵੀ ਵਧੀਆ ਲਿਖੋ, ਚਾਹੇ ਪੰਜਾਬੀ ਕਲਚਰ ਨਾਲ ਲਿਖੋ, ਚਾਹੇ ਆਪਦੇ ਧਰਮ ਨਾਲ ਸੰਬੰਧਿਤ ਲਿਖੋ, ਵਧੀਆ ਲਿਖੋ।
ਧਰਮ ਨਾਲ ਤਾਂ ਜ਼ਰੂਰ ਲਿਖੋ, ਬਹੁਤ ਜ਼ਿਆਦੇ। ਵੀ ਸੋਭਾ ਸਿੰਘ ਬਾਰੇ ਕੋਈ ਗੱਲ ਦੱਸੋ ਸਾਨੂੰ।
ਸੋਭਾ ਸਿੰਘ ਜੀ ਫਾਈਨ ਆਰਟ ਦੇ ਜਨਮਦਾਤਾ ਸੀਗੇ ਜੀ। ਜੀ। ਹਾਂਜੀ। ਉਹ ਟੀਚਰ ਨੇ ਹਰਵਿੰਦਰ ਕੌਰ ਜੀ ਹੁੰਦੇ ਸੀ ਸਾਡੇ, ਉਹਨਾਂ ਨੇ ਕਹਿਣਾ, ਅੱਛਾ ਜੀ। ਤੂੰ ਪੇਂਟਿੰਗ ਕਰਾ ਮੇਰੇ ਨਾਲ। ਉਹਨੇ ਮੈਨੂੰ ਰੰਗ ਦੇ ਦੇਣਾ, ਉਹਨੇ ਕਹਿਣਾ ਇਸ ਤਰ੍ਹਾਂ ਕੰਧਾਂ ਤੇ ਲਿਖੀ ਚੱਲ। ਉਹ ਮੈਂ ਆਪਣੇ ਹਿਸਾਬ ਨਾਲ।
ਸਤਿ ਸ਼੍ਰੀ ਅਕਾਲ ਜੀ। ਅੱਜ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਝੋਲਟਾਂ ਪਹੁੰਚੇ ਆ ਸਰਦਾਰ ਮੇਜਰ ਸਿੰਘ ਗਿੱਲ ਜੀ ਹੋਣਾਂ ਕੋਲੇ। ਮੇਜਰ ਸਿੰਘ ਗਿੱਲ ਸਾਡੇ ਅੰਕਲ ਜੀ, ਬਹੁਤ ਸਾਡਾ ਪਿਆਰ ਆ ਤੇ ਇਹ ਕਿਸੇ ਜਾਣ ਪਛਾਣ ਦੇ ਮੁਹਤਾਜ ਵੀ ਨਹੀਂਗੇ। ਤੇ ਇਹਨਾਂ ਨੇ ਹੁਣ ਤੋਂ 30-35 ਸਾਲ ਹੋ ਗਏ ਵੀ ਆਰਟ ਕਲਾ ਦੀ, ਆਰਟ ਦਾ ਕੰਮ ਕਰਦੇ ਆ। ਜਿੱਦਾਂ ਕਹਿ ਲਓ ਵੀ ਜਿੱਦਾਂ ਜਿਹੜੇ ਆਪਣੇ ਗੁਰਦੁਆਰਾ ਜਿਨ੍ਹਾਂ ਨੇ ਮਹਿਤੀਆਣਾ ਸਾਹਿਬ ਦੇ ਦਰਸ਼ਨ ਕੀਤੇ ਆ, ਉੱਥੇ ਜਿਹੜੇ ਬੁੱਤ ਬਣੇ ਆ ਜਾਂ ਹੋਰ ਵੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਕਲਿੱਪ ਲੱਗੇ ਆ, ਤੇ ਉਹ ਆਰਟ ਦਾ ਕੰਮ ਕਰਦੇ ਆ। ਮਿਲਾਉਣੇ ਆ ਅੰਕਲ ਜੀ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਬਿਲਕੁਲ।
ਘਰ ਪਰਿਵਾਰ ਠੀਕ ਹੈ ਜੀ?
ਚੜ੍ਹਦੀ ਕਲਾ ਜੀ।
ਪਹਿਲੇ ਹੀ ਸਵਾਲ, ਜਿਹੜੀ ਇਹ ਆਪਣੀ ਕਲਾ ਆਰਟ ਆ ਇਹ, ਕੀ ਚੀਜ਼ ਹੈ, ਇਹਨੂੰ ਕੀ ਕਹਿ ਸਕਦੇ ਆਪਾਂ?
ਹਾਂਜੀ। ਕਲਾ ਇਹ ਗੋਡ ਗਿਫਟਡ ਹੀ ਹੁੰਦੀ ਆ ਜੀ, ਵੈਸੇ ਦੇਖਿਆ ਜਾਵੇ ਤਾਂ। ਜੀ। ਇਹ ਆਮ ਤੌਰ ਤੇ ਜਿਹਨੂੰ ਵੀ ਕਲਾਕਾਰ ਨੂੰ ਇਹ ਸ਼ੌਕ ਪੈਂਦਾ, ਇਹ ਬਚਪਨ ਵਿੱਚ ਹੀ ਪੈਂਦਾ। ਅੱਛਾ। ਜਦੋਂ ਆਪਾਂ ਸਕੂਲ ਪੜ੍ਹਦੇ ਹੁੰਦੇ ਨਾ, ਉਦੋਂ ਡਰਾਇੰਗ ਹੁੰਦੀ ਆ। ਜੀ। ਹਾਂ, ਉਹ ਵਿਸ਼ੇ ਨਾਲ ਜਿਹੜਾ ਬੱਚਾ ਵੱਧ ਧਿਆਨ ਦਿੰਦਾ ਵਾ, ਜੀ। ਉੱਥੋਂ ਫਿਰ ਇਹ ਸ਼ੌਕ ਉਪਜ ਜਾਂਦਾ ਤੇ ਉਹ ਬੰਦਾ ਕਲਾਕਾਰ।
ਵੀ ਆਹੀ ਗੱਲ ਤੁਸੀਂ ਦੱਸਤੀ, ਜਿਹੜਾ ਮੇਰਾ ਦੂਜਾ ਸਵਾਲ ਸੀ ਵੀ ਇਹ ਚੇਤਨਾ ਤੁਹਾਨੂੰ ਕਿੱਦਾਂ ਲੱਗੀ, ਵੀ ਤੁਸੀਂ ਇਹ ਕਲਾ ਵੱਲ ਕਿੱਦਾਂ ਆਉਂਦੇ ਆ, ਵੀ ਤੁਹਾਨੂੰ ਇਹ ਕਿੱਦਾਂ, ਵੀ ਕਦੋਂ ਤੁਹਾਨੂੰ ਮਹਿਸੂਸ ਹੁੰਦਾ ਵੀ ਇਹ ਮੇਰੇ ਲਾਇਕ ਆ ਜਾਂ ਮੈਂ ਵੀ ਇਹ ਕਲਾ ਕਰ ਸਕਦਾ?
ਇਹ ਜਦੋਂ ਮੈਂ ਸਕੂਲ ਪੜ੍ਹਦਾ ਹੁੰਦਾ ਸੀ, ਉਦੋਂ ਮੇਰੀ ਡਰਾਇੰਗ ਵਧੀਆ ਸੀਗੀ। ਉਹ ਟੀਚਰ ਨੇ ਹਰਵਿੰਦਰ ਕੌਰ ਜੀ ਹੁੰਦੇ ਸੀ ਸਾਡੇ, ਉਹਨਾਂ ਨੇ ਕਹਿਣਾ, ਅੱਛਾ ਜੀ। ਤੂੰ ਪੇਂਟਿੰਗ ਕਰਾ ਮੇਰੇ ਨਾਲ। ਉਹਨੇ ਮੈਨੂੰ ਰੰਗ ਦੇ ਦੇਣਾ, ਉਹਨੇ ਕਹਿਣਾ ਇਸ ਤਰ੍ਹਾਂ ਕੰਧਾਂ ਤੇ ਲਿਖੀ ਚੱਲ। ਉਹ ਮੈਂ ਆਪਣੇ ਹਿਸਾਬ ਨਾਲ ਮੈਂ ਲਿਖੀ ਜਾਣਾ। ਜੀ। ਉੱਥੋਂ ਮੈਨੂੰ ਪਤਾ ਲੱਗ ਗਿਆ ਵੀ ਮੇਰੇ 'ਚ ਕੋਈ ਕਲਾ ਹੈਗੀ ਆ। ਜੀ। ਹਾਂਜੀ, ਫਿਰ ਜਦੋਂ ਮੈਂ
ਕਲਾ ਜਿਵੇਂ ਕਹਿ ਲਓ ਵੀ ਉਹ ਤੁਹਾਨੂੰ ਪਤਾ ਲੱਗ ਗਿਆ ਵੀ ਕਲਾ ਕੀ, ਤੇ ਤੁਸੀਂ ਉਹਨੂੰ ਨਿਖਾਰਦੇ ਹੀ ਗਏ ਦਿਨੋਂ ਦਿਨ।
ਹਾਂਜੀ, ਹਾਂਜੀ, ਦਿਨੋਂ ਦਿਨ ਨਿਖਾਰਦੇ ਰਹੇ। ਉਦੋਂ ਬਾਅਦ ਉਸਤਾਦਾਂ ਕੋਲ ਚਲੇ ਗਏ।
ਅੱਛਾ ਜੀ।
ਜਿਵੇਂ ਗੁਰਦੇਵ ਸਿੰਘ ਰਾਏਕੋਟ।
ਵੀ ਤੁਹਾਡਾ ਉਸਤਾਦ ਕੌਣ ਹੈ ਜੀ?
ਮੇਰਾ ਲਿਖਾਈ ਦਾ ਕੰਮ ਤਾਂ ਪਹਿਲਾਂ ਮੈਂ ਸਾਈਨ ਬੋਰਡ ਦਾ ਕੰਮ ਸਿੱਖਿਆ, ਗੁਰਦੇਵ ਸਿੰਘ ਪੇਂਟਰ ਰਾਏਕੋਟ।
ਗੁਰਦੇਵ ਸਿੰਘ ਪੇਂਟਰ ਰਾਏਕੋਟ, ਜਿਹੜੇ ਲਿਖਾਈ ਦਾ ਕੰਮ ਹੈ ਜਿਹੜਾ ਤੁਹਾਡਾ।
ਹਾਂ ਜੀ, ਸਾਈਨ ਬੋਰਡਾਂ ਦਾ। ਜੀ। ਤੇ ਉਸ ਤੋਂ ਬਾਅਦ ਜਿਹੜਾ ਪੇਂਟਿੰਗ ਦਾ ਸੀ, ਤਸਵੀਰਾਂ ਦਾ ਬਣਾਉਣ ਦਾ, ਜੀ। ਉਹ ਸਰਦਾਰ ਮਲਕੀਤ ਸਿੰਘ ਜੀ ਬੜੂੰਦੀ, ਲੁਧਿਆਣੇ ਤੋਂ ਹਾਂਜੀ।
ਮਲਕੀਤ ਸਿੰਘ ਬੜੂੰਦੀ ਲੁਧਿਆਣੇ ਤੋਂ।
ਉਹ ਹੁਣ ਸੁਰਗਵਾਸ ਹੋ ਗਏ ਦੋਨੇ ਉਸਤਾਦ ਜੀ।
ਅੱਛਾ ਜੀ। ਉਹਨਾਂ ਕੋਲ ਨਹੀਂ, ਇੱਕ ਮੈਂ ਆਪਾਂ ਆਫ ਕੈਮਰਾ ਗੱਲ ਚੱਲ ਰਹੀ ਸੀ, ਜਿਵੇਂ ਉਸਤਾਦ ਦੀ ਗੱਲ ਹੋਈ, ਜਿਹੜੇ ਤੁਹਾਡੇ ਉਸਤਾਦ ਦੇ ਉਸਤਾਦ ਸੀਗੇ।
ਹਾਂਜੀ, ਹਾਂਜੀ, ਉਹ ਮੈਂ ਦੱਸ ਰਿਹਾ ਸੀ ਵੀ ਜਿਹੜੇ ਮਲਕੀਤ ਸਿੰਘ ਸੀ ਮੇਰੇ ਉਸਤਾਦ ਜੀ।
ਮਲਕੀਤ ਸਿੰਘ ਲੁਧਿਆਣੇ ਵਾਲੇ।
ਸੋਭਾ ਸਿੰਘ ਜੀ ਨੂੰ ਉਸਤਾਦ ਮੰਨਦੇ ਸੀਗੇ।
ਵੀ ਸਰਦਾਰ ਸੋਭਾ ਸਿੰਘ ਨੂੰ।
ਹਾਂਜੀ, ਹਾਂਜੀ, ਹਾਂਜੀ।
ਵੀ ਸੋਭਾ ਸਿੰਘ ਬਾਰੇ ਨਾ ਅਸੀਂ ਬਹੁਤ ਜ਼ਿਆਦਾ ਸੁਣਿਆ ਹੈ, ਬਹੁਤ ਜ਼ਿਆਦਾ। ਵੀ ਸੋਭਾ ਸਿੰਘ ਬਾਰੇ ਕੋਈ ਗੱਲ ਦੱਸੋ ਸਾਨੂੰ।
ਸੋਭਾ ਸਿੰਘ ਜੀ ਫਾਈਨ ਆਰਟ ਦੇ ਜਨਮਦਾਤਾ ਸੀਗੇ ਜੀ।
ਜੀ।
ਹਾਂਜੀ, ਉਹਨਾਂ ਨੇ ਬਹੁਤ ਪੇਂਟਿੰਗਾਂ ਨਵੇਂ ਢੰਗ ਨਾਲ, ਜਿਵੇਂ ਆਪਣੇ ਨਾ ਪੁਰਾਣੇ ਜ਼ਮਾਨੇ 'ਚ ਮਾਈਕਲ ਐਂਜਲੋ ਜਾਂ ਇੱਕ ਲਿਓਨਾਰਡੋ ਆਰਟਿਸਟ ਹੋਏ ਆ ਨਾ, ਇਟਲੀ ਦੇ ਜੰਮਪਲ। ਜੀ। ਉਹ ਜਿਹੜੇ ਉਹਨਾਂ ਨੇ ਫਾਈਨ ਆਰਟ ਦਾ ਸ਼ੁਰੂਆਤ ਕਰੀ ਸੀ, ਉਹ ਸੋਭਾ ਸਿੰਘ ਨੇ ਪੰਜਾਬ, ਹਿੰਦੁਸਤਾਨ ਦੇ ਵਿੱਚ ਉਹ ਉਹਨਾਂ ਨੇ ਸਭ ਤੋਂ ਪਹਿਲਾਂ ਲਿਆਂਦੀ ਆ।
ਜੀ, ਜਿਵੇਂ ਆਪਾਂ ਨਾ ਪੁਰਾਣੇ ਸਰੂਪ ਦੇਖਦੇ ਆ ਮਹਾਰਾਜ ਦੇ, ਵੀ ਦਸਵੇਂ ਪਾਤਸ਼ਾਹ ਦੇ, ਗੁਰੂ ਗੋਬਿੰਦ ਸਿੰਘ ਦੇ ਜਿੰਨੇ, ਉਹ ਐਂ ਸੁਣਦੇ ਆ ਵੀ ਇਹ ਸੋਭਾ ਸਿੰਘ ਦਾ ਬਣਿਆ ਵਾ।
ਹਾਂਜੀ, ਹਾਂਜੀ। ਹਾਂਜੀ, ਉਦੋਂ ਪਹਿਲਾਂ ਜਿਹੜੇ ਆਪਣੇ ਹਿੰਦੂ ਆਰਟਿਸਟ ਹੁੰਦੇ ਸੀ ਜਾਂ ਕੋਈ ਹੋਰ ਘਰਾਣੇ ਨਾਲ ਸੰਬੰਧਿਤ ਹੁੰਦੇ ਸੀਗੇ, ਉਹ ਜਿਹੜਾ ਉਹਨਾਂ ਦਾ ਕਲਚਰ ਹੁੰਦਾ ਸੀ, ਜਿਵੇਂ ਪਹਾੜੀ, ਜਿਵੇਂ ਆਪਣੇ ਹਿਮਾਚਲ ਦਾ, ਉਹ ਆਪਦੇ ਵਰਗੇ ਗੁਰੂ ਸਾਹਿਬਾਂ ਨੂੰ ਬਣਾਉਂਦੇ ਸੀ।
ਜੀ ਜੀ।
ਜਿਵੇਂ ਰਾਜਸਥਾਨ ਸ਼ੈਲੀ ਸੀਗੀ, ਉਹ ਆਪਦੇ ਵਰਗੇ ਬਣਾਉਂਦੇ ਸੀ ਗੁਰੂ ਸਾਹਿਬਾਂ ਨੂੰ। ਤੇ ਸੋਭਾ ਸਿੰਘ ਨੇ ਦੇਖਿਆ ਵੀ ਇਹ ਤਾਂ ਦੇਵੀ ਦੇਵਤਿਆਂ ਵਰਗੇ ਬਣਾਈ ਜਾਂਦੇ, ਵੀ ਸਾਡੇ ਗੁਰੂ ਸਾਹਿਬ ਸਾਡੇ ਨੂੰ, ਅੱਛਾ, ਵੀ ਸਾਡੇ ਵਰਗੇ, ਸਾਡੇ ਪੁਰਖੇ ਸਾਡੇ ਵਰਗੇ ਹੀ ਆ।
ਵੀ ਸਾਡੇ ਜਿੱਦਾਂ ਦੇ ਅਸੀਂ ਆ ਵੀ ਉਦਾਂ ਦੇ ਉਹਨਾਂ ਨੇ ਵੀ, ਜਿਵੇਂ ਕਹ ਲਓ ਵੀ ਸੋਭਾ ਸਿੰਘ ਨੇ।
ਦੇਵੀ ਦੇਵਤਿਆਂ ਵਰਗੇ ਨਹੀਂ ਚਿੱਤਰਨੇ ਅਸੀਂ, ਉਹ ਸਾਡੇ ਬਜ਼ੁਰਗ ਸੀ, ਸਾਡੇ ਪੁਰਖੇ ਸੀ, ਅੱਜ ਸਾਡੇ ਵਰਗੇ ਚਿੱਤਰਾਂਗੇ। ਉਹਨਾਂ ਨੇ ਫਿਰ ਇਸ ਤਰ੍ਹਾਂ ਕਲਾ ਦੇ ਵਿੱਚ ਬਹੁਤ ਜ਼ਿਆਦਾ ਨਿਖਾਰ ਲਿਆਂਦਾ।
ਜੀ।
ਹਾਂਜੀ, ਸਾਰੇ ਇਸ ਕਰਕੇ ਜ਼ਿਆਦਾ ਸਰੂਪ ਮਸ਼ਹੂਰ ਉਹਨਾਂ ਦੇ ਹੀ ਆ।
ਵੀ ਜ਼ਿਆਦਾ ਜਿਹੜੇ ਆਪਣੇ ਜਿੰਨੇ ਵੀ ਜ਼ਿਆਦਾ ਸਰੂਪ ਆ ਵੀ ਸੋਭਾ ਸਿੰਘ ਦੇ ਆ ਨਾ ਜੀ, ਆਪਾਂ ਸੁਣਦੇ ਵੀ ਆ ਤੇ ਬਹੁਤ ਜ਼ਿਆਦਾ ਨਾਮ ਉਹਨਾਂ ਦਾ।
ਜੇ ਆਪਾਂ ਫਿਰ ਦੇਖੀਏ ਇਤਿਹਾਸਕ ਕਲਾਕਾਰ ਤਾਂ ਉਹ ਸਰਦਾਰ ਕਿਰਪਾਲ ਸਿੰਘ ਜੀ।
ਅੱਛਾ, ਜਿਹੜੀ ਇਤਿਹਾਸਕ ਕਲਾਕਾਰੀ ਆ ਉਹ ਸਰਦਾਰ ਕਿਰਪਾਲ ਸਿੰਘ ਜੀ।
ਹਾਂਜੀ, ਜਿਵੇਂ ਇਤਿਹਾਸ ਨਾ ਸਿਰਜਿਆ, ਜਿਵੇਂ ਮਹਿਦੀਆਂ ਨੇ ਤਾਰਾ ਸਿੰਘ ਨੇ ਸਿਰਜਿਆ, ਉਹ ਸਾਰਾ ਕਿਰਪਾਲ ਸਿੰਘ ਦੀ ਕਾਪੀ ਆ।
ਜੀ।
ਉਹਦੇ ਵਿੱਚ ਜੰਗ ਦੇ ਵਿੱਚ ਘੋੜੇ, ਹਨਾ?
ਜੀ।
ਤੇ ਇਸ ਤਰ੍ਹਾਂ ਹੀ ਜਿਵੇਂ ਮੁਗਲ ਸਟਾਈਲ ਉਹਨਾਂ ਦਾ ਸੀਗਾ, ਲੋਕ ਰਹਿਣ ਸਹਿਣ ਸੀਗਾ, ਜਿਵੇਂ ਪੁਰਾਤਨ ਸਿੰਘ ਸੀਗੇ, ਕਿੰਨੇ ਕਿੰਨੇ ਜੁੱਸੇ ਸੀ ਉਹਨਾਂ ਦੇ, ਉਹ ਸਾਰਾ ਕਿਰਪਾਲ ਸਿੰਘ ਦੀ ਦੇਣ ਆ।
ਓਕੇ।
ਹਾਂਜੀ। ਇਹ ਦੋ ਆਰਟਿਸਟ ਬੜੇ ਮਸ਼ਹੂਰ ਹੋਏ ਆ।
ਅੱਛਾ ਜੀ।
ਇਹ ਤੋਂ ਬਿਨਾਂ ਹੋਰ ਵੀ ਬਹੁਤ ਹੋਏ ਆ।
ਕਿਉਂਕਿ ਆਪਾਂ ਸੁਣਨ ਚ ਆਉਂਦੇ ਜੀ ਆਪਣੇ ਵੀ ਜਿੱਦਾਂ ਵੀ ਕਿੱਡੇ ਕਿੱਡੇ ਆਪਣੇ ਜੁੱਸੇ ਸੀਗੇ, ਵੀ 7-7 ਫੁੱਟ ਦੇ ਕੱਦ ਸੀਗੇ, ਵੀ ਉਹ ਆਰਟਿਸਟ ਕਿਵੇਂ ਦਿਮਾਗ 'ਚ ਉਹਨਾਂ ਨੂੰ ਲਿਆਉਂਦਾ ਸੀਗਾ ਨਾ, ਵੀ ਉਹਨਾਂ ਨੇ ਫਿਰ ਆਪਣੇ ਜਿਵੇਂ ਕਹਿ ਲਓ ਵੀ ਇਹ ਕਲਾ ਦਾ ਜਿਹੜਾ ਆਪਣਾ ਵੀ ਸੋਭਾ ਸਿੰਘ ਜੀ ਨੇ ਤੇ ਸਰਦਾਰ ਕਿਹਨਾਂ ਦਾ ਨਾਂ ਤੁਸੀਂ?
ਕਿਰਪਾਲ ਸਿੰਘ ਜੀ।
ਕਿਰਪਾਲ ਸਿੰਘ ਹੋਣਾਂ ਨੇ, ਹਨਾ?
ਚੰਡੀਗੜ੍ਹ, ਹਾਂਜੀ।
ਹਾਂ, ਚਲੋ।
ਇਹ ਉਹਨਾਂ ਦੇ ਸਿਹਰਾ ਉਹਨਾਂ ਦੇ ਸਿਰ ਹੀ ਵੱਜਦਾ ਦੋਨਾਂ ਦੇ। ਹੋਰ ਵੀ ਤੋਂ ਬਿਨਾਂ ਜੀ ਸੋਹਣ ਸਿੰਘ ਸੀ, ਮਾਸਟਰ ਗੁਰਦਿੱਤ ਸਿੰਘ ਜੀ ਹੋਏ, ਜਾਂ ਹਰੀ ਸਿੰਘ ਜੀ ਅੰਮ੍ਰਿਤਸਰ
ਇਹ ਤੁਸੀਂ ਪੁਰਾਣੇ ਆਰਟਿਸਟਾਂ ਦਾ ਲੈਣੇ ਜਿਹੜੇ ਬਹੁਤ ਵਧੀਆ ਆਰਟਿਸਟ ਹੋਏ ਆ।
ਉਹਨਾਂ ਦੇ ਬਹੁਤ ਵਧੀਆ ਕੰਮ ਹੁੰਦਾ ਸੀ। ਉਹ ਸਾਰਿਆਂ ਨੇ ਆਪੋ ਆਪਣੀ ਸ਼ੈਲੀ ਦੇ ਵਿੱਚ ਕੰਮ ਕੀਤਾ।
ਜਿਵੇਂ ਜਿਹੜੇ ਤੁਸੀਂ ਹੁਣ ਨਾਂ ਲਏ ਆ, ਮੈਨੂੰ ਵੀ ਨਹੀਂ ਪਤਾ ਹੈਗਾ, ਜਿਹੜੇ ਆਪਣੇ ਦਰਸ਼ਕ ਹੋਣਗੇ ਉਹਨਾਂ ਨੂੰ ਵੀ ਇਹਨਾਂ ਬਾਰੇ ਨਹੀਂ ਨੌਲੇਜ ਹੋਣੀ, ਜਿਵੇਂ ਤੁਸੀਂ ਦੱਸ ਰਹੇ ਹੋ ਨਾ ਵੀ ਪਤਾ ਲੱਗੂਗਾ, ਜਿਵੇਂ ਆਰਟਿਸਟ ਪੁਰਾਣੇ ਵਧੀਆ ਆਰਟਿਸਟ ਸੀਗੇ ਨਾ ਵੀ ਜਿਨ੍ਹਾਂ ਨੇ ਵੀ ਆਪਣੇ ਕਹਿ ਲਓ ਵੀ ਧਰਮ ਤੇ ਆਪਣੀ ਜਿਹੜੇ ਵੀ ਇਹ ਜਿਹੜੇ ਕਲਚਰ ਤੇ ਕੰਮ ਕੀਤਾ, ਜਿਹੜੀ ਹਾਂ ਵੀ ਜਿਹੜੇ ਜਿਨ੍ਹਾਂ ਨੇ ਵੀ ਆਪਣੇ ਵਰਗਾ ਵੀ ਦੱਸਿਆ ਵੀ ਇਹ ਸਾਡੇ ਗੁਰੂ ਪੁਰਖ ਇਦਾਂ ਦੇ ਸੀਗੇ।
ਪੰਜਾਬੀ ਕਲਚਰ ਤੇ ਕੰਮ
ਵੀ ਨਹੀਂ ਤਾਂ ਫਿਰ ਉਹ ਜਿਵੇਂ ਤੁਸੀਂ ਕਹਿੰਦੇ ਵੀ ਉਹ ਇਤਿਹਾਸ ਪੁਰਾਣਾ ਹਿੰਦੂ ਧਰਮ ਵਾਲਾ ਜਿਵੇਂ ਉਵੇਂ ਚੱਲੀ ਜਾਣਾ ਸੀਗਾ ਨਾ।
ਨਹੀਂ ਤਾਂ ਜਦੋਂ ਉਹਨਾਂ ਆਪਾਂ ਉਹਨੂੰ ਮਿਨੀਏਚਰ ਵਰਕ ਕਹਿ ਜਾਂਦੇ ਆ, ਕੰਧਾਂ ਦੇ ਉੱਪਰ ਚਿੱਤਰਕਾਰੀ ਹੋਈ ਹੁੰਦੀ ਸੀਗੀ।
ਜੀ।
ਉਹ ਥੋੜਾ ਜਿਹਾ ਜਿਵੇਂ ਕਾਰਟੂਨ ਹੁੰਦੇ ਆ, ਇਸ ਤਰ੍ਹਾਂ ਸ਼ੈਲੀ ਹੁੰਦੀ ਸੀ ਉਹ। ਉਹਨਾਂ ਦੀ ਸ਼ੈਲੀ ਇਸ ਤਰ੍ਹਾਂ ਦੀ ਸੀ।
ਜੀ।
ਜਿਵੇਂ ਉਹ ਉਹਨਾਂ ਨੇ ਫਰੰਟ ਪੋਜ਼ ਚਾਹੇ ਸਾਈਡ ਪੋਜ਼, ਉਹਨਾਂ ਨੇ ਜਿਹੜੀ ਅੱਖ ਆ, ਉਹ ਪੂਰੀ ਦਿਖਾਉਣੀ ਹੁੰਦੀ ਸੀ ਉਹਦੇ ਚ।
ਫਰੰਟ ਤੋਂ ਵੀ, ਹਾਂ।
ਹਾਂਜੀ। ਜਿੱਦਾਂ ਹੁਣ ਫਾਈਨ ਆਰਟ ਦੇ ਵਿੱਚ ਉਹ ਜਿੰਨੀ ਦਿਸਦੀ ਆ ਚੀਜ਼, ਓਨੀ ਦਿਖਾਉਣੀ ਹੁੰਦੀ ਸੀ। ਹਾਂਜੀ, ਫਰੰਟ ਪੋਜ਼ ਦਾ ਫਰੰਟ ਪੂਰੀ ਅੱਖ ਹੋਊ, ਜੇ ਸਾਈਡ ਪੋਜ਼ ਆ ਤਾਂ ਇੱਕ
ਅੱਛਾ, ਇਹ ਜਿੱਦਾਂ ਵੀ ਇਹ ਤੁਹਾਡੇ ਨਾਲ ਗੱਲ ਕਰ ਰਹੇ ਆ, ਬਰੀਕੀਆਂ ਪਤਾ ਲੱਗ ਰਹੀਆਂ ਸਾਨੂੰ, ਇਹ ਚੀਜ਼ਾਂ ਦਾ ਪਤਾ ਨਹੀਂ ਹੈ ਨਾ।
ਸੋਭਾ ਸਿੰਘ ਕਿਰਪਾਲ ਸਿੰਘ ਦੀ ਦੇਣ ਆ ਜ਼ਿਆਦੇ।
ਵੀ ਇਹ ਦੇਣ ਉਹਨਾਂ ਦੀ ਆ।
ਹਾਂਜੀ, ਹਾਂਜੀ।
Okay, okay, okay.
ਉਹਨਾਂ ਨੇ ਉਹ ਤੋਂ ਮਤਲਬ ਨਿਖਾਰਿਆ ਉਸ ਆਰਟ ਨੂੰ।
ਜੀ। ਨਹੀਂ ਨਹੀਂ, ਬਹੁਤ ਰਿਸਪੈਕਟਡ ਆ ਹਨਾ ਵੀ ਜਿਨ੍ਹਾਂ ਨੇ ਆਪਣੇ ਧਰਮ ਬਾਰੇ ਕੀਤਾ ਵੀ ਬਹੁਤ ਰਿਸਪੈਕਟਡ ਆ ਉਹਨਾਂ ਲਈ।
ਬਿਲਕੁਲ।
ਤੇ ਇੱਕ ਮੈਂ ਦੱਸਦਾ ਵੀ ਜਿਵੇਂ ਤੁਸੀਂ ਇੱਕ ਲਿਖਾਈ ਦਾ ਕਹਿ ਰਹੇ ਸੀਗੇ, ਇੱਕ ਚਿੱਤਰਕਲਾ ਦਾ, ਤੇ ਇੱਕ ਇਹ ਕਲਾ ਵੀ ਇਹ ਆਰਟ 'ਚ ਆ ਜਾਂਦਾ ਸਾਰਾ ਕੁਝ?
ਹਾਂਜੀ, ਹਾਂਜੀ। ਹਾਂਜੀ। ਹਾਂ, ਇਹ ਆਉਂਦਾ ਤਾਂ ਆਰਟ ਆ ਜੀ। ਕਈ ਵਾਰੀ ਕੋਈ ਬੰਦਾ ਕੋਈ ਮਜਬੂਰੀ ਹੁੰਦੀ ਆ, ਉਹ ਲਿਖਾਈ 'ਚ ਹੀ ਰਹਿ ਜਾਂਦਾ ਹਨਾ। ਕਈਆਂ ਨੂੰ ਹੁੰਦਾ ਵੀ ਮੈਂ ਸਾਰੀ ਸ਼ੈਲੀ ਸਿੱਖੀ ਆ।
ਤੁਸੀਂ ਇਹ ਸਾਰੀਆਂ ਜਿਵੇਂ ਤੁਸੀਂ ਹਨਾ, ਵੀ ਸਾਰੀ ਸ਼ੈਲੀ ਆ, ਜਿਵੇਂ ਕਹਿ ਲਓ ਵੀ ਮੈਂ ਤੁਹਾਡਾ ਦੇਖ ਰਿਹਾ ਵੀ ਤੁਸੀਂ ਬੁੱਤਾਂ ਦਾ ਕੰਮ ਵੀ ਕੀਤਾ।
ਹਾਂ, ਬੁੱਤਾਂ ਦਾ ਸਟੈਚੂ ਪੇਂਟਿੰਗ ਬਹੁਤ ਕਰੀ ਆ, ਸਰਦਾਰ ਤਾਰਾ ਸਿੰਘ ਜੀ ਰਾਏਕੋਟ ਵਾਲੇ ਸੀਗੇ ਹਨਾ।
ਹਾਂ, ਮੈਂ ਉਹੀ ਗੱਲ ਤੇ ਆਉਣਾ ਸੀਗਾ ਵੀ ਸਰਦਾਰ ਦੇ ਨਾ ਜਿਵੇਂ ਆਪਣੇ ਗੁਰਦੁਆਰਾ ਤੁਹਾਡੇ ਆ, ਆਪਣੇ ਨਾਲ ਹੀ ਗੁਰਦੁਆਰਾ ਮਹਿਤੀਆਣਾ ਸਾਹਿਬ, ਵੀ ਇੱਥੋਂ ਮਸ਼ਹੂਰ ਆ, ਵੀ ਬਹੁਤ ਜ਼ਿਆਦਾ ਮਸ਼ਹੂਰ, ਆਪਾਂ ਨੂੰ ਪਤਾ ਗੁਰਦੁਆਰਾ ਸਾਹਿਬ ਆ, ਇੱਥੇ ਜਿਹੜੇ ਬਣੇ ਵੇ ਆ ਬੁੱਤ, ਵੀ ਉੱਤੋਂ ਜਦੋਂ ਬੁੱਤਾਂ ਦਾ ਨਾਂ ਆਉਂਦਾ ਤੇ ਸਰਦਾਰ ਤਾਰਾ ਸਿੰਘ ਦਾ ਨਾਂ ਆਪ ਦੇ ਆਪ ਆ ਜਾਂਦਾ।
ਸਾਹਿਬ, ਹਾਂਜੀ। ਮੂੰਹ ਤੇ ਬਿਲਕੁਲ ਆਉਂਦਾ ਜੀ।
ਹਨਾ, ਵੀ ਜਦੋਂ ਵੀ ਕਿਤੇ ਵੀ ਕਿਤੇ ਮੂਰਤੀਆਂ ਦੀ ਗੱਲ ਚੱਲਦੀ ਆ ਜਾਂ ਇਹ ਜਿਹੜੇ ਬਣਦੀ ਆ ਬੁੱਤਾਂ ਦੀ ਗੱਲ ਚੱਲਦੀ ਆ, ਵੀ ਉਦੋਂ ਤਾਰਾ ਸਿੰਘ ਦਾ ਨਾਮ, ਜਦੋਂ ਵੀ ਕੋਈ ਗੱਲ ਵੀ ਹੁੰਦੀ ਆ ਵੀ ਤਾਰਾ ਸਿੰਘ ਦਾ ਨਾਮ ਆ ਜਾਂਦਾ।
ਇੱਥੇ ਆਪਾਂ ਹੋਰ ਗੱਲ ਵੀ ਕਹਿ ਸਕਦੇ ਹਾਂ, ਜਿਵੇਂ ਸੋਭਾ ਸਿੰਘ ਨੇ ਫਾਈਨ ਆਰਟ ਨੂੰ ਲਿਆਂਦਾ ਹਨਾ, ਇਸ ਤਰ੍ਹਾਂ ਸਰਦਾਰ ਤਾਰਾ ਸਿੰਘ ਜੀ ਨੇ ਬੁੱਤ ਕਲਾ ਨੂੰ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਲਿਆਂਦਾ, ਸਰਦਾਰ ਤਾਰਾ ਸਿੰਘ ਜੀ।
ਸਰਦਾਰ ਤਾਰਾ ਸਿੰਘ ਨੇ।
ਪਹਿਲਾਂ ਦੇਵੀ ਦੇਵਤਿਆਂ ਦੇ ਬਣਾਉਂਦੇ ਹੁੰਦੇ ਸੀਗੇ ਆਰਟਿਸਟ, ਪਰ ਤਾਰਾ ਸਿੰਘ ਜੀ ਨੇ ਜਿਵੇਂ ਮਹਿਦੀਆਂ ਤੁਸੀਂ ਆਪ ਦੇਖ ਹੀ ਸਕਦੇ ਹੋ ਨਾ, ਸਾਰਾ ਸਿੱਖ ਇਤਿਹਾਸ ਚਿੱਤਰਿਆ ਹਨਾ।
ਦੇਖੋ ਨਾ।
ਇਹ ਉਹਨਾਂ ਦੀ ਦੇਣ ਆ, ਸਭ ਤੋਂ ਪਹਿਲਾਂ ਉਹਨਾਂ ਨੇ ਸ਼ੁਰੂ ਕਰਿਆ ਸਿੱਖ ਇਤਿਹਾਸ ਦੇ ਵਿੱਚ।
ਕਿਵੇਂ ਮੈਂ ਉਹਨਾਂ ਦੀ ਰਿਸਪੈਕਟ ਕਰਦਾ ਵੀ ਉਹਨਾਂ ਦੇ ਦਿਮਾਗ 'ਚ ਕਿਵੇਂ ਆਇਆ, ਉਹ ਬੱਚੇ ਨੇਜਿਆਂ ਤੇ ਟੰਗੇ ਜਾਂ ਕਿੱਦਾਂ ਵੀ ਉਹ ਬਣਿਆ ਵਾ ਇਤਿਹਾਸ ਤੇ ਉਹ ਲੂੰ ਕੰਡੇ ਜਦੋਂ ਨਾ ਜਾ ਕੇ ਉੱਥੇ ਕਰਦੇ ਤੇ ਲੂੰ ਕੰਡੇ ਖੜੇ ਹੋ ਜਾਂਦੇ ਸੱਚੀ, ਹੈ ਨਾ ਜੀ?
ਬਾਕੀ ਉਦੋਂ ਕਿਰਪਾਲ ਸਿੰਘ ਜੀ ਮਹਿਦੀਆਣਾ ਸਾਹਿਬ ਕੰਮ ਕਰਦੇ ਸੀ ਉਸ ਸਮੇਂ।
ਅੱਛਾ, ਉਦੋਂ?
ਹਾਂ, ਜਦੋਂ ਤਾਰਾ ਸਿੰਘ ਨੇ ਇੱਥੇ ਕੰਮ ਕਰਦੇ ਸੀ, ਇਹਨਾਂ ਨੇ ਇਕੱਲੇ ਘੋੜੇ ਹੀ ਦੋ ਬਣਾਏ ਸੀਗੇ, ਦੋ ਸਿੰਘ ਬਣਾਏ ਸੀਗੇ ਹਨਾ, ਦਇਆ ਸਿੰਘ ਤੇ ਧਰਮ ਸਿੰਘ।
ਜੀ।
ਤੇ ਫਿਰ ਕਿਰਪਾਲ ਸਿੰਘ ਨੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਸਿੱਖ ਤੇ ਜਿਵੇਂ ਮੈਂ ਚਿੱਤਰਦਾ, ਬੁੱਤ ਨਾ ਵੀ ਤੁਸੀਂ ਸੀਮੈਂਟ ਨਾਲ ਬਣਾਓ।
ਜੀ।
ਤੇ ਉਹ ਪ੍ਰਧਾਨ ਦੀ ਗੱਲ ਜਚ ਗਈ ਪ੍ਰਧਾਨ ਨੂੰ, ਫਿਰ ਉਹ ਤਾਰਾ ਸਿੰਘ ਨੂੰ ਕਹਿੰਦਾ ਵੀ ਬਣਾ ਸਕਦੇ ਹੋ? ਕਹਿੰਦਾ ਮੈਂ ਸਭ ਕੁਝ ਕਰੂੰਗਾ। ਫਿਰ ਉਹਨਾਂ ਨੇ ਕਰਿਆ ਜੀ। ਹਾਂਜੀ। ਸਭ ਤੋਂ ਪਹਿਲਾਂ
ਕਿੰਨਾ ਟਾਈਮ ਜਿਵੇਂ ਕਹਿ ਲਓ ਵੀ ਤਾਰਾ ਸਿੰਘ ਦੇ ਨਾਲ ਰਹੇ ਆਪਾਂ?
ਤਾਰਾ ਸਿੰਘ ਨੂੰ 25-30 ਸਾਲ ਮੈਂ ਲਾਇਆ ਜੀ। ਉਸ ਟਾਈਮ ਹਾਂਜੀ, 20 ਸਾਲ ਮੈਂ ਰਾਏਕੋਟ ਹੀ ਰਿਹਾ।
25-30 ਸਾਲ। ਥੋੜਾ ਸਮਾਂ ਨਹੀਂ ਹੁੰਦਾ 25-30 ਸਾਲ।
ਹਾਂਜੀ, ਮੈਨੂੰ ਪੇਂਟਿੰਗ ਕਰਦੇ ਨੂੰ ਟੋਟਲ 40 ਸਾਲ ਹੋ ਗਏ ਜੀ।
40 ਸਾਲ ਹੋ ਗਏ।
1982 ਤੋਂ ਮੈਂ ਇੱਧਰ ਹੀ ਹਾਂ, ਇਸ ਲਾਈਨ 'ਚ ਹੀ ਹਾਂ।
ਵੀ ਆਰਟ ਦੀ ਕਲਾ 'ਚ ਹੀ ਆਪਾਂ।
ਹਾਂਜੀ, ਹਾਂਜੀ, ਪੇਂਟਿੰਗ 'ਚ ਹੀ ਹਾਂ।
ਜੀ, ਵੀ ਫਿਰ ਤਾਰਾ ਸਿੰਘ ਵੀ ਕਿੱਦਾਂ ਦੇ ਸੀ? ਤਾਰਾ ਸਿੰਘ ਬਾਰੇ ਦੱਸੋ ਸਾਨੂੰ ਕੁਛ।
ਤਾਰਾ ਸਿੰਘ ਦਾ ਸੁਭਾਅ ਬਹੁਤ ਵਧੀਆ ਸੁਭਾਅ ਸੀਗਾ ਜੀ।
ਜੀ।
ਹਾਂਜੀ, ਉਹ ਆਰਟਿਸਟ ਦੀ ਪਛਾਣ ਕੇ ਰੱਖਦੇ ਸੀ ਬੰਦੇ ਨੂੰ, ਜੋ ਪੇਂਟਰ ਨੂੰ ਨਾਲ ਰੱਖਦੇ ਸੀ ਨਾ।
ਜਿਹੜਾ ਨਾਲ ਹੁੰਦਾ ਸੀ ਵੀ ਉਹ ਵੀ ਬੰਦਾ ਪੂਰਾ ਕਾਰੀਗਰ ਜਾਂ ਕੋਈ ਜਿਹਦੀ ਵੀ ਪਛਾਣ ਕੇ ਰੱਖਦੇ ਸੀ।
ਹਾਂਜੀ, ਬਿਲਕੁਲ, ਜਿਵੇਂ ਦੋ ਬਲਦ ਭੱਜਦੇ ਹੁੰਦੇ, ਇੱਕ ਬਲਦ ਪਿੱਛੇ ਰਹਿ ਜੇ ਤਾਂ ਉਹ ਫਿਰ ਉਹ ਭੱਜ ਨਹੀਂ ਸਕਦੇ। ਉਹ ਤਾਰਾ ਸਿੰਘ ਜੀ ਕਹਿੰਦੇ ਉਹਦੇ ਜਿਹੜਾ ਮੇਰੀ ਤਸਵੀਰ ਤੋਂ ਮੇਰੇ ਵਾਂਗੂ ਹੀ ਰੰਗ ਕਰਕੇ ਜਿਵੇਂ ਮੈਂ ਚਾਹੁੰਦਾ, ਉਹ ਉਹੀ ਦਿੱਖ ਦੇ ਦੇਵੇ। ਉਹ ਉਹਨਾਂ ਨੂੰ ਪਸੰਦ ਕਰਦੇ ਸੀ। ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਕੰਮ ਉਹਨਾਂ ਨੂੰ ਬਹੁਤ ਫਿੱਟ ਆਇਆ ਸੀਗਾ।
ਜੀ।
ਇਸ ਕਰਕੇ ਉਹਨਾਂ ਨਾਲ ਮੈਂ ਲੰਬਾ ਸਮਾਂ ਨਾਲ ਰਿਹਾ ਉਹਨਾਂ ਦੇ।
ਤਾਰਾ ਸਿੰਘ ਦੇ ਨਾ।
ਹਾਂਜੀ, ਵੀ ਹਾਂ, ਮੈਨੂੰ ਪਤਾ ਜਿੰਨੇ ਡੈਥ ਹੋ ਗਈ।
15-16 ਡੈਥ ਹੋ ਗਈ ਉਹਨਾਂ ਦੀ।
ਸਨ 15।
ਹੁਣ ਮੈਨੂੰ ਪਤਾ ਲੱਗਿਆ ਸੀਗਾ ਵੀ ਉਹਨਾਂ ਦਾ ਹੈਗਾ ਜਿੱਦਾਂ ਆਰਟ ਕਲਾ ਆਪਣੀ, ਉਹਨਾਂ ਦੇ ਬੇਟੇ ਕਰਦੇ ਆ ਜੀ ਉਹ?
ਬੇਟਾ ਪਰਵਿੰਦਰ ਸਿੰਘ ਆਰਟਿਸਟ ਉੱਥੇ।
ਪਰਵਿੰਦਰ ਸਿੰਘ ਰਾਏਕੋਟ ਆ, ਹਨਾ ਜੀ?
ਰਾਏਕੋਟ।
ਤੇ ਮੈਂ ਹੋਰ ਵੀ ਮੈਂ ਜਾਣਦਾ, ਜਿੱਥੇ ਵੀ ਕਿਤੇ ਜਾਂਦੇ ਆ, ਜਿਵੇਂ ਆਪਣੇ ਕਈ ਜਗ੍ਹਾ ਉਹਨਾਂ ਦੇ ਸ਼ਾਗਿਰਦ ਬਹੁਤ ਕੰਮ ਕਰ ਰਹੇ ਆ।
ਹਾਂਜੀ, ਬਹੁਤ ਆ।
ਹਨਾ ਜੀ?
ਹਾਂਜੀ, ਕੋਈ ਹੱਦ
ਵੀ ਬਹੁਤ ਜ਼ਿਆਦਾ ਵੀ ਮੈਂ ਦੇਖਿਆ ਵੀ ਜਿੰਨੇ ਥਾਈਂ ਬੁੱਤ ਬਣਦੇ ਆ, ਆਪਣੇ ਏਰੀਏ 'ਚ ਬਣਦੇ ਆ, ਜਾਂ ਮੈਂ ਕਾਫੀ ਜਗ੍ਹਾ ਜਾਂਦਾ ਜੀ, ਉਹਨਾਂ ਨੂੰ ਜਿੱਥੇ ਜਾ ਕੇ ਕਹਿੰਦਾ ਪੁੱਛੀਦਾ ਏ, ਉਹ ਏਦਾਂ ਹੀ ਕਹਿੰਦੇ ਆ ਵੀ ਤਾਰਾ ਸਿੰਘ ਦੇ ਸ਼ਾਗਿਰਦ ਆ।
ਹਾਂ, ਤਾਰਾ ਸਿੰਘ ਦੇ ਸ਼ਾਗਿਰਦ ਹੀ ਜ਼ਿਆਦਾ।
ਹਾਂ, ਵੀ ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ, ਹਨਾ ਜੀ?
ਹਾਂਜੀ, ਬਿਲਕੁਲ।
ਹਾਂ, ਤੇ ਹੁਣ ਕੋਈ ਆਪਣਾ ਚੱਲ ਰਿਹਾ ਪ੍ਰੋਜੈਕਟ ਜੀ ਨਵਾਂ ਜਾਂ ਪ੍ਰੋਜੈਕਟ ਜੀ ਨਵਾਂ?
ਹੁਣ ਮੈਂ ਇੱਕ ਉਹ ਡਰਾਇੰਗ ਤੁਹਾਨੂੰ ਜਿਹੜੀ ਤੁਸੀਂ ਸ਼ੂਟ ਕਰੀ ਆ, ਉਹ ਮੈਂ ਬਾਬਾ ਜੀ ਸਰਸਾਂ ਦਾ ਇਤਿਹਾਸ ਬਣਾ ਰਿਹਾ ਸੀਗਾ, ਗੁਰਦੁਆਰਾ ਗੁਰਸਾਗਰ ਸਾਹਿਬ ਦਾ। ਇਹ ਤੋਂ ਪਹਿਲਾਂ ਮੈਂ ਸਾਡੇ ਬਾਬੇ ਸ਼ਹੀਦਾਂ ਦਾ ਇਤਿਹਾਸ ਬਣਾਇਆ, ਜੋ 1762 ਦਾ ਸਾਕਾ ਹੋਇਆ ਨਾ ਜੀ, ਵੱਡਾ ਘੱਲੂਘਾਰਾ ਕਹਿੰਦੇ ਜਿਹਨੂੰ, ਉਹ ਮੈਂ ਸੀਨ ਬਣਾਇਆ, ਉੱਥੇ ਬਾਬੇ ਸ਼ਹੀਦੀ ਲੱਗਿਆ ਵਾ।
ਜੀ, ਜਿਹੜਾ ਇੱਕ ਆਪਾਂ ਦੇਖ ਕੇ ਆਏ ਜਿਹੜਾ ਗੁਰੂ ਘਰ ਸਾਹਿਬ ਆ, ਇੱਕ ਆਪਣੀ ਆਹ ਸੱਥ ਦੇ ਵਿੱਚ ਆ, ਵੀ ਇਹ ਕਿੱਦਾਂ ਵੀ?
ਇਹ ਫ੍ਰੀ ਸੇਵਾ ਹੀ ਆ ਜੀ ਮੇਰੀ, ਇਹ ਅਨੈਮਲ 'ਚ ਹੀ ਕੰਮ ਕਰਿਆ ਮੈਂ। ਹਾਂ ਜੀ, ਬਾਕੀ ਦਾ ਜਿਹੜੇ ਚਿੱਤਰ ਅਸੀਂ ਆਇਲ ਕਲਰ ਦੇ ਵਿੱਚ ਕਰਦੇ ਆ ਨਾ, ਲੈਂਸ ਆਇਲ ਪਾ ਕੇ ਜੀ, ਟਿਊਬਾਂ ਜਿਹੀਆਂ ਆਉਂਦੀਆਂ, ਉਹਨਾਂ ਨਾਲ ਕਰੀਦਾ ਕੈਨਵਸ ਦੇ ਉੱਪਰ। ਇਹ ਕੰਧ ਚਿੱਤਰ ਜਿਵੇਂ ਤੁਹਾਨੂੰ ਦੱਸਿਆ ਨਾ, ਆਪਾਂ ਪਹਿਲਾਂ ਗੱਲ ਚੱਲੀ ਸੀ ਆਪਣੀ ਮੁਗਲ ਸਟਾਈਲ, ਕੰਧਾਂ ਤੇ ਕੰਧ ਜਿਹਨਾਂ ਨੂੰ ਮਿਨੀਏਚਰ ਕਹਿੰਦੇ ਸੀ ਜੀ। ਉਹਨੂੰ ਦੇਖ ਕੇ ਮੈਂ ਸੋਚਿਆ ਵੀ ਆਪਾਂ ਥੋੜਾ ਵਧੀਆ ਢੰਗ ਨਾਲ ਕਰੀਏ। ਫਿਰ ਮੈਂ ਕਰਿਆ ਇਨੈਮਲ 'ਚ ਹੀ ਆ, ਕਿਉਂਕਿ ਇਹਨਾਂ ਦੀ ਜਿਹੜੇ ਆਇਲ ਕਲਰ ਹੁੰਦੇ ਆ, ਇਹ ਕੰਧਾਂ ਦੇ ਉੱਪਰ ਲਾਈਫ ਇਹਨਾਂ ਦੀ ਬਾਹਲੀ ਨਹੀਂ ਹੁੰਦੀ। ਫਿਰ ਮੈਂ ਇਨੈਮਲ ਬਣ ਜੇ ਆਪਾਂ ਜੋ ਘਰਾਂ ਨੂੰ ਰੰਗ ਕਰਦੇ ਆ, ਉਹਨਾਂ ਵਿੱਚ ਹੀ ਕਰਿਆ ਉਹ ਸਾਰਾ ਕੰਮ।
ਉਹਦੀ ਲਾਈਫ ਥੋੜੀ ਵੱਧ ਜਾਂਦੀ।
ਹਾਂਜੀ, ਹਾਂਜੀ, ਉਹ ਉੱਥੇ ਹਾਂ ਕੰਮ ਜ਼ਿਆਦਾ। ਠੀਕ ਹੈ। ਕਈ ਮੇਰੇ 7-8 ਸਾਲ ਹੋ ਗਏ ਆਪਣੇ ਸੱਥ 'ਚ ਬਣੇ।
ਬਾਪੂ ਜੀ, ਯਾਨੀ ਕਿ ਵੀ ਹੁਣ ਮੈਂ ਇਹੀ ਗੱਲ ਤੁਹਾਡੇ ਸਵਾਲ ਆ ਨਾ ਵੀ ਹੁਣ ਇਹ ਇਹੀ ਆ ਵੀ ਸ਼ੌਕ ਦਾ ਹੀ ਕੰਮ ਆ, ਉਦਾਂ ਨਹੀਂ ਕਰਦੇ?
ਨਹੀਂ, ਹੁਣ ਮੈਂ ਸ਼ੌਕ ਦਾ ਹੀ ਕਰ ਰਿਹਾ ਹਾਂ।
ਵੀ ਜਿਵੇਂ ਜਿਵੇਂ ਤੁਹਾਨੂੰ ਅਸੀਂ ਕਹਿ ਦਈਏ ਵੀ ਸਰੂਪ ਬਣਾ ਦਿਓ, ਜਿਵੇਂ ਬਾਹਲਾ ਪਿਆਰ ਆ ਨਾ, ਧੱਕੇ ਨਾਲ ਵੀ ਅਸੀਂ ਬਾਪੂ ਜੀ ਤੋਂ ਦੋ ਤਿੰਨ ਨਾ ਸਰੂਪ ਤਿਆਰ ਕਰਵਾਉਣੇ ਆ, ਵੀ ਗਾਲੀ ਪੈਣ ਆ ਵੀ ਬਾਪੂ ਜੀ ਬਣਾ ਕੇ ਦਿਓ। ਹੈ ਜੀ?
ਹਾਂ, ਉਹ ਤਾਂ ਬਣਾ ਸਕਦੇ।
ਹਾਂ, ਜੇ ਕਿਸੇ ਨੂੰ ਤਿਆਰ ਕਰਵਾਉਣਾ ਹੋਵੇ ਕੋਈ ਬਾਹਰੋਂ ਬੰਦਾ ਜਾਂ ਕੋਈ।
ਢਿੱਲਾ ਰਹਿੰਦਾ ਕਿ ਇਸ ਕਰਕੇ ਮੈਂ ਆਰਡਰ ਫੜਨੋਂ ਹਟ ਗਿਆ ਸੀਗਾ।
ਅੱਛਾ, ਫੜਨੋਂ ਹਟ ਗਏ।
ਹਾਂ ਜੀ, ਇਸ ਕਰਕੇ ਮੈਂ ਫੜਨੋਂ ਹਟ ਗਿਆ ਸੀਗਾ। ਅੱਛਾ। ਪਹਿਲਾਂ ਮੈਂ ਕਰਦਾ ਰਿਹਾ। ਹਾਂ। ਤੇ ਹੁਣ ਵੀ ਮੈਂ ਸ਼ੌਕੀਆ ਤੌਰ ਤੇ ਕਰਦਾ ਰਿਹਾ ਥੋੜਾ ਬਹੁਤਾ।
ਜੀ, ਕੋਈ ਲਾਲਚ ਲੂਲਚ ਵਾਲਾ ਕੰਮ ਨਹੀਂ ਗਾ ਜੀ। ਬਾਪੂ ਸਾਡਾ ਏਦਾਂ ਮਸਤ ਬੰਦਾ ਜੀ ਵੀ ਉਹਦੇ ਸ਼ੌਂਕ ਨੂੰ ਕਰਦੇ, ਜਿਵੇਂ ਕੋਈ ਇਹਨਾਂ ਨੂੰ ਜਗ੍ਹਾ ਮਿਲਦੀ ਹੈ ਪਿੰਡ ਦੇ ਵਿੱਚ, ਜਿਵੇਂ ਸੱਥ ਆ ਇੱਥੇ, ਤੁਹਾਨੂੰ ਵਿੱਚ ਵੀਡੀਓ ਲਾਵਾਂਗੇ, ਗੁਰੂ ਘਰ ਆ, ਵੀ ਇਹ ਬਣੇ ਰਹਿੰਦੇ ਆ। ਜਿਵੇਂ ਉਹ ਆਪਾਂ ਬਣੇ ਵੇ ਦੇਖਿਆ ਜੀ ਉੱਥੇ, ਜਿਵੇਂ ਇੱਕ ਸਰੂਪ ਜਿਹੜਾ ਆਪਾਂ ਪੇਂਟ ਹੋਇਆ ਪਿਆ, ਕਿੰਨੇ ਕੁ ਦਿਨ ਲੱਗ ਜਾਂਦੇ ਇਹਨੂੰ ਬਣਨ ਨੂੰ?
ਤਕਰੀਬਨ 5 ਤੋਂ 7 ਦਿਨ ਲੱਗ ਜਾਂਦੇ ਇੱਕ।
5 ਤੋਂ 7 ਦਿਨ।
ਉਹ 6 ਬਾਈ 4 ਦਾ ਹੋਵੇ ਤਾਂ, ਜੇ ਵੱਡਾ ਹੋਵੇ ਉਹਨੂੰ ਵੱਧ ਟਾਈਮ ਲੱਗ ਜਾਂਦਾ।
ਨਹੀਂ, ਅੱਕਦੇ ਨਹੀਂ ਗੇ ਵੀ ਬਿਮਾਰੀ
ਨਹੀਂ, ਉਹ ਤਾਂ ਫਿਰ ਆਪਣਾ ਮਨ ਸਕੂਨ ਹੀ ਮਿਲਦਾ।
ਅੱਛਾ, ਵੀ ਉਹ ਰੂਹ ਦੀ ਖੁਰਾਕ ਮਿਲਦੀ ਆ ਅੰਦਰੋਂ ਮਨ ਵੀ, ਹਨਾ, ਵੀ ਜਦੋਂ ਜਿਵੇਂ ਜਿਵੇਂ ਵਿੱਚ ਵੜੀ ਜਾਂਦੇ ਆ ਤੇ ਆਨੰਦ ਹੀ।
ਜੇ ਮੈਂ ਹੁਣ ਆਰਡਰ ਭੁਗਤਾਈ ਜਾਂਦਾ, ਫਿਰ ਉਹ ਕੰਮ ਨਹੀਂ ਸੀ ਹੋਣੇ। ਸਾਡੇ ਪਿੰਡ ਦਾ ਜਿਵੇਂ ਇਤਿਹਾਸ ਬਾਬਾ
ਸਭ ਤੋਂ ਵੱਡਾ ਸਕੂਨ ਪਤਾ ਕੀ ਹੈ ਬਾਪੂ ਜੀ ਤੁਹਾਡੇ ਕੋਲ, ਜਿਹੜਾ ਤੁਸੀਂ ਆਪਦੇ ਮਨ ਦੇ ਸਕੂਨ ਲਈ ਫ੍ਰੀ ਸੇਵਾ ਕਰ ਰਹੇ ਆ।
ਹਾਂਜੀ, ਹਾਂਜੀ।
ਵੀ ਇਹ ਕਲਾ ਜਿਹੜੀ ਆ ਤੁਸੀਂ ਬਈ ਜਿਵੇਂ ਕੋਈ ਦੇਖੂਗਾ ਆ ਕੇ, ਹਾਂਜੀ, ਕੋਈ ਬੰਦਾ ਸਿੰਘ ਬਹਾਦਰ ਦਾ ਬੁੱਤ ਬਣਿਆ ਵਾ, ਕੋਈ ਨਵਾਂ ਬੱਚਾ ਉੱਠੂਗਾ, ਪੁੱਛੂਗਾ ਤਾਂ ਇਹ ਵੀ ਕੌਣ ਆ, ਵੀ ਇਹ ਕਿੰਨਾ ਦਾ।
ਥੋੜਾ ਬਹੁਤਾ ਸ਼ਾਰਟ ਆਪਾਂ ਇਤਿਹਾਸ ਵੀ ਲਿਖਿਆ ਉਹਦੇ ਨਾਲ ਥੋੜਾ ਬਹੁਤਾ। ਹਾਂਜੀ, ਵੀ ਇੰਨੇ ਸੰਨ ਚ ਉਹਨਾਂ ਜਨਮ ਸੀ, ਇੰਨੇ ਚ ਉਹਨਾਂ ਸ਼ਹੀਦੀ ਪਾਈ ਹੈ ਨਾ, ਉਹ ਯੋਧਿਆਂ ਦੇ ਨਾਲ ਨਾਲ, ਹਾਂ, ਜਾਣਕਾਰੀ ਮੈਂ ਲਿਖੀ ਆ ਥੋੜੀ ਥੋੜੀ।
ਜਿਵੇਂ ਨਾ ਹੁਣ ਇਹ ਕਲਾ ਤੋਂ ਵੱਖ ਹੋ ਕੇ ਜਿਵੇਂ ਆਪਣਾ ਵੀ ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ, ਜਿਹੜੇ ਬਾਪੂ ਜੀ ਆ, ਹੈਰੀ ਦੇ ਡੈਡੀ ਆ, ਹੈਰੀ ਆਰਟਿਸਟ ਜਿਹੜਾ ਟੈਟੂ ਵਾਲਾ ਵੀਰਾ ਮੇਰਾ ਹਨਾ, ਬਹੁਤ ਸੁਪਰਸਟਾਰ ਟੈਟੂ ਆਰਟਿਸਟ ਆ ਤੇ ਕਬੱਡੀ ਪਲੇਅਰ ਵੀ ਬਹੁਤ ਟੌਪ ਦਾ ਉਹ, ਤੇ ਉਹਦੀ ਬਹੁਤ ਜ਼ਿਆਦਾ ਵਧੀਆ ਆਰਟਸ ਵੀ ਆ ਤੇ ਬਹੁਤ ਵਧੀਆ ਉਹਨਾਂ ਦੇ ਬਾਪੂ ਆ, ਜਿਵੇਂ ਕਹ ਲਓ ਵੀ ਹੈਰੀ ਨੂੰ ਇਹਨਾਂ ਤੋਂ ਉਹ ਮਿਲੀ ਆ। ਵੀ ਜਿਵੇਂ ਹੈਰੀ ਵੀ ਮੈਂ ਦੇਖਦਾ, ਮੈਂ ਚਾਰ ਪੰਜ ਮੁੰਡੇ ਮੈਂ ਭੇਜੇ, ਸਿਖਾ ਦਿੰਦਾ ਇਹ, ਜੇ ਤੁਹਾਤੋਂ ਆਹ ਕਲਾ ਕੋਈ ਸਿੱਖਣੀ ਚਾਹੁੰਦਾ ਹੋਵੇ।
ਇਹ ਜਿਹਦਾ ਸ਼ੌਕ ਆ ਨਾ, ਉਹੀ ਸਿੱਖ ਸਕਦਾ, ਹਰੇਕ ਨਹੀਂ। ਜਿਵੇਂ ਹੈਰੀ ਸੀਗਾ, ਇਹ ਸਿੱਖ ਗਿਆ। ਇਹ ਪਹਿਲਾਂ ਹੀ ਬਚਪਨ ਕਰਦਾ ਸੀਗਾ।
ਪਤਾ ਕੀ ਹੈ, ਬਹੁਤ ਨਹੀਂ, ਹੈਰੀ ਦਾ ਮੈਂ ਇੱਕ ਗੱਲ ਹੋਰ ਕਹੂੰਗਾ ਵੀ ਜਿਵੇਂ ਕਹਿ ਲਓ ਵੀ ਕੁਛ ਚੀਜ਼ਾਂ ਨਾ ਬਲੱਡ 'ਚ ਹੁੰਦੀਆਂ।
ਹਾਂ, ਬਲੱਡ 'ਚ ਹੁੰਦੀਆਂ, ਬਿਲਕੁਲ।
ਵੀ ਹੈਰੀ ਦਾ ਮੈਨੂੰ ਇਦਾਂ ਲੱਗਿਆ ਵੀ ਚਲੋ ਸਿੱਖਿਆ ਵੀ ਆ ਤੇ ਹੈਰੀ ਨੂੰ ਬਲੱਡ 'ਚ ਵੀ ਮਿਲ ਗਈ ਹੈ।
ਹਾਂਜੀ, ਬਿਲਕੁਲ।
ਠੀਕ ਹੈ ਕਿ ਨਹੀਂ? ਵੀ ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਜਿਵੇਂ ਬਹੁਤ ਬੰਦੇ ਜਿਨ੍ਹਾਂ ਦੇ ਭਲਵਾਨ ਆ, ਵੀ ਬਾਪੂ ਛੋਟੇ ਮੁੰਡੇ ਹੀ ਭਲਵਾਨ ਬਣ ਗਏ ਜਾਂ ਜਿੱਦਾਂ ਵੀ ਆਪਾਂ ਬਹੁਤ ਦੇਖਦੇ ਆ ਹਨਾ, ਵੀ ਉਹਨੂੰ ਅੱਧੀ ਕਲਾ ਤਾਂ ਮੈਨੂੰ ਲੱਗਦਾ ਅੱਧਿਓਂ ਵੱਧ ਕਲਾ ਤਾਂ ਉਹਨੂੰ ਖੂਨ 'ਚ ਹੀ ਮਿਲ ਗਈ ਆ।
ਹਾਂਜੀ, ਬਿਲਕੁਲ।
ਵੀ
ਆਪਣਾ ਪੇਂਟਿੰਗ ਦਾ ਹੁੰਦਾ ਨਾ, ਜਿਵੇਂ ਆਪਾਂ ਡਰਾਇੰਗ ਆ, ਇਹ ਸਾਰਾ ਉਹਨੇ ਬਚਪਨ 'ਚ ਹੀ ਕਰ ਲਿਆ।
ਬਾਪੂ ਜੀ, ਐਂ ਲੱਗਦਾ ਵੀ ਉਹ ਬਾਹਲੀ ਛੇਤੀ ਨਹੀਂ ਸਿੱਖ ਗਿਆ?
ਹਾਂ, ਇਸ ਕਰਕੇ ਛੇਤੀ ਸਿੱਖ ਗਿਆ ਨਾ।
ਹਨਾ ਵੀ ਖੋਜ ਕਰਕੇ।
50% ਸਫ਼ਰ ਉਹਦਾ ਮੁਕੰਮਲ ਸੀਗਾ, 50% ਉਹਨੇ ਫਿਰ ਆਪ
ਮੈਂ ਦੇਖਦਾ ਹੁੰਦਾ ਸੀਗਾ ਉਹਨੂੰ ਵੀ ਐਂ ਜੇ ਕਰਕੇ ਸਾਡੇ ਨਾਲ ਖੇਡਣ ਜਾਂਦਾ ਹੁੰਦਾ ਜਿੱਦਾਂ, ਵੀ ਉਹ ਬਾਹਲੀ ਛੇਤੀ ਫੜਦਾ ਸੀ ਗੱਲ ਨੂੰ, ਵੀ ਆਹ ਚੀਜ਼ ਤਾਂ ਮੈਨੂੰ ਮੰਨ ਹੀ ਗਿਆ ਵੀ ਉਹਦਾ ਵੀ ਬਹੁਤ ਜ਼ਿਆਦਾ ਛੇਤੀ ਸਿੱਖਿਆ।
ਬਿਲਕੁਲ, ਇਸ
ਵੀ ਨਹੀਂ, ਵੀ ਇਹ ਕਲਾ ਹੁਣ ਕੋਈ ਆਪਾਂ ਤੋਂ ਸਿੱਖਣੀ ਚਾਹੁੰਦਾ, ਫਿਰ ਸਿਖਾ ਦਾਂਗੇ ਆਪਾਂ?
ਜੇ ਉਹਦੇ ਅੰਦਰ ਕਲਾ ਫੇਰ ਸਿੱਖ ਸਕਦਾ, ਜੇ ਨਹੀਂ ਫੇਰ ਨਹੀਂ ਸਿੱਖ ਸਕਦਾ ਕੋਈ ਵੀ।
ਨਹੀਂ, ਮੈਂ ਉਹੀ ਤਾਂ ਗੱਲ ਆ ਵੀ ਜੇ ਉਹਦੇ ਵਿੱਚ ਕਲਾ ਏ ਤੇ ਜੇ ਉਹਨੂੰ ਆਪਾਂ ਕੋਈ ਗੱਲਬਾਤ ਆ ਵੀ ਇਹ ਕਲਾ ਨੂੰ ਅੱਗੇ ਵਧਾਉਣ ਲਈ ਆਪਾਂ ਸਿਖਾ ਦਾਂਗੇ ਨਾ, ਕੋਈ ਸੇਵਾ ਲਵਾਂਗੇ ਤੋਂ?
ਨਹੀਂ, ਉਦਾਂ ਹੀ ਸਿਖਾਵਾਂਗੇ।
ਫ੍ਰੀ ਸੇਵਾ?
ਹਾਂਜੀ, ਹਾਂਜੀ।
ਲੈ ਬਈ, ਜੇ ਕੋਈ ਮੇਰਾ ਭਰਾ ਸਿੱਖਣੀ ਚਾਹੁੰਦਾ ਏ ਤੇ ਬਾਪੂ ਨੂੰ ਭਾਵੇਂ ਅੱਧੀ ਰਾਤ ਨੂੰ ਫੋਨ ਕਰ ਲਿਓ, ਤੁਹਾਡਾ ਫੋਨ ਵੀ ਚੱਕੂਗਾ ਤੇ ਤੁਹਾਨੂੰ ਰਾਏ ਵੀ ਇੰਨੀ ਵਧੀਆ ਦਊਗਾ ਤੇ ਸਿਖਾਊਗਾ ਵੀ ਤੁਹਾਨੂੰ ਫ੍ਰੀ। ਇਹ ਕਲਾ ਪਰ ਮੈਂ
ਬੰਦੇ 'ਚ ਕਲਾ ਹੋਵੇ, ਬੱਚੇ 'ਚ ਕਲਾ ਹੋਵੇ।
ਪਰ ਮੈਂ ਇਹ ਚਾਹੁੰਦਾ ਵੀ ਇਹ ਕਲਾ ਵਧਣੀ ਚਾਹੀਦੀ ਹੈ ਆਪਣੀ।
ਹਾਂਜੀ, ਬਿਲਕੁਲ।
ਹਨਾ ਜੀ?
ਹਾਂਜੀ, ਵਧਣੀ।
ਹਾਂ, ਵੀ ਇਹ ਕਲਾ ਬਈ ਇਹ ਕੋਈ ਵੀ ਬੰਦਾ ਯਾਰ ਸਿੱਖਿਓ ਜ਼ਰੂਰ, ਜੇ ਕੋਈ ਬੰਦਾ
ਇਸ ਕਰਕੇ ਮੈਂ ਸੱਥਾਂ ਦੇ ਵਿੱਚ ਜਾਂ ਗੁਰੂ ਘਰ ਦੇ ਬਣਾਏ ਆ ਜਾ ਕੇ, ਵੀ ਉਹਨਾਂ ਨੂੰ ਬੱਚੇ ਦੇਖ ਕੇ ਨਾ ਪੁੱਛਦੇ ਆ, ਇਤਿਹਾਸ ਦੇਖ ਕੇ ਮਾਰਦੇ ਆ।
ਹੁਣ ਜਿਵੇਂ ਕਹਿ ਲਓ ਅਗਲਾ ਲੈਵਲ ਹਾਂ, ਅਗਲਾ ਲੈਵਲ ਜਿਵੇਂ ਟੈਟੂ ਬਣਾ ਲੈਂਦੇ ਆ, ਨਾਲ ਟੈਟੂਆਂ ਦਾ ਕੰਮ ਕਰੀਏ, ਨਾਲ ਇਹ ਵੀ ਚੀਜ਼ ਚਾਹੀਦੀ ਆ।
ਹਾਂਜੀ, ਬਿਲਕੁਲ।
ਹਨਾ, ਚਲੋ ਪੈਸਾ ਵੀ ਕਮਾਉਣਾ, ਹਨਾ, ਪੈਸਾ ਵੀ ਜ਼ਰੂਰਤ ਆ ਆਪਣੀ।
ਹਾਂਜੀ, ਬਿਲਕੁਲ।
ਹਾਂ।
ਸਮੇਂ ਸਮੇਂ
ਠੀਕ ਹੈ, ਬਾਪੂ ਜੀ ਨੂੰ ਇਹ ਕਲਾ ਦੇ ਨਾਲ ਇੱਕ ਕਲਾ ਹੋਰ ਸੀਗੀ, ਇੱਕ ਕਲਾ ਇਹਨਾਂ 'ਚ ਹੋਰ ਆ, ਉਹ ਹੈਗੀ ਆ ਵੀ ਇਹ ਇਹਨਾਂ ਨੂੰ ਲਿਖਣ ਦਾ ਸ਼ੌਂਕ ਆ, ਗਾਣੇ ਵੀ ਲਿਖਦੇ ਆ। ਕਿਉਂ ਬਾਪੂ ਜੀ?
ਹਾਂਜੀ, ਬਿਲਕੁਲ, ਹਾਂਜੀ।
ਕਿੰਨੇ ਕੁ ਗਾਣੇ ਲਿਖੇ ਆ ਜੀ?
ਗਾਣੇ ਮੇਰੇ ਹਜ਼ਾਰਾਂ 'ਚ ਹੀ ਆ ਜੀ ਲਿਖੇ। ਧਾਰਮਿਕ ਇਤਿਹਾਸ, ਮੈਂ ਸਿੱਖ ਇਤਿਹਾਸ ਬਹੁਤ ਲਿਖਿਆ ਜੀ ਮੈਂ।
ਅੱਛਾ, ਧਾਰਮਿਕ ਤੇ ਬਹੁਤ ਲਿਖਿਆ?
ਹਾਂਜੀ, ਰੱਜ ਕੇ ਲਿਖਿਆ।
ਇੱਕ ਮੈਨੂੰ ਪਤਾ ਲੱਗਿਆ ਸੀ, ਕਹਿੰਦੇ ਧਰਮਪ੍ਰੀਤ ਨੇ ਗਾਣਾ ਗਾਇਆ ਆਪਣਾ।
ਧਰਮਪ੍ਰੀਤ ਨੇ ਮੈਂ ਦੋ ਗੀਤ ਗਾਏ ਸੀਗੇ।
ਜੀ।
ਇੱਕ ਚੋਗਾ ਮੁੱਕ ਗਿਆ ਕਰਿਆ ਸੀ 1998 ਚ।
1998 ਚ ਚੋਗਾ ਮੁੱਕ ਗਿਆ, ਤੁਹਾਡਾ ਲਿਖਿਆ ਸੀ?
ਹਾਂਜੀ। ਅੱਛਾ। ਉਹ 2000 ਸਨ ਚ ਆਇਆ ਸੀ ਮਾਰਕੀਟ ਚ।
ਅੱਛਾ, 2000 ਸਨ ਚ, ਹਾਂ।
ਇੱਕ ਆਇਆ ਸੀ 2001 ਚ, ਦੋ ਗੀਤ ਆਏ ਸੀ ਉਹਨਾਂ ਦੇ।
ਧਰਮਪ੍ਰੀਤ ਉਦੋਂ ਗਾਣਾ ਦੇਣਾ ਵੀ ਬਹੁਤ ਔਖਾ ਸੀ, ਕਿਉਂਕਿ ਧਰਮਪ੍ਰੀਤ ਸੁਪਰਸਟਾਰ ਸੀ ਉਦੋਂ ਦਾ, ਹਨਾ?
ਉਹਨਾਂ ਨੇ ਮੇਰੇ 8-10 ਗੀਤ ਹੋਰ ਕਰਨੇ ਸੀ, ਸਿਲੈਕਟ ਹੋਏ ਪਏ ਸੀ। ਅੱਛਾ। ਉਦੋਂ ਡੰਮੀਆਂ ਵੀ ਹੋਈਆਂ ਪਈਆਂ ਸੀ।
ਧਾਰਮਿਕ ਤੇ ਸੀ ਸਾਰੇ ਆਪਣੇ, ਧਾਰਮਿਕ ਹੀ ਗਾਣੇ ਸੀ?
ਧਰਮ, ਹਾਂ, ਧਾਰਮਿਕ, ਸਾਰਾ ਮੈਟਰ ਧਾਰਮਿਕ ਹੈ ਮੇਰੇ ਕੋਲੇ। ਉਹਨਾਂ ਦੇ ਵਿੱਚੋਂ ਇੱਕ ਗੀਤ ਦੀ ਡੰਮੀ ਹੋਈ ਪਈ ਸੀ, ਉਹ ਫਿਰ ਮੈਂ ਹੁਣ ਇੱਕ ਮੁੰਡਾ ਹੋਰ ਉੱਠਿਆ ਧਰਮਪ੍ਰੀਤ ਚੋਟੀਆਂ, ਉਹਨੇ ਮੇਰਾ ਉਹ ਗੀਤ ਕਰਿਆ, ਬਿਲਕੁਲ ਸੇਮ ਆਵਾਜ਼ ਸੀ।
ਅੱਛਾ, ਹੁਣ ਆਇਆ ਜੀ, ਕਦੋਂ ਆਇਆ ਜੀ ਗਾਣਾ?
ਆ ਹੋ ਗਿਆ ਆਪਣੇ ਪਿਛਲੇ ਸਾਲ 23 ਚ, ਦਸੰਬਰ ਮਹੀਨੇ ਚ ਆਇਆ ਸੀ।
ਅੱਛਾ, ਅੱਛਾ, ਅੱਛਾ ਜੀ।
ਹਾਂ, ਇਸ ਤੋਂ ਬਿਨਾਂ ਕਿ ਜਗਸੀਰ ਖੁਸ਼ਦਿਲ ਆ, ਜੀ। ਉਹਨੇ ਮੇਰੇ ਤਿੰਨ ਚਾਰ ਗੀਤ ਹੁਣ ਮੇਰੇ ਆਏ ਵੇ ਆ।
ਅੱਛਾ, ਜੇ ਧਾਰਮਿਕ ਕਿਸੇ ਨੇ ਗਾਣੇ ਤੁਹਾਡੇ ਕੋਲ ਬਹੁਤ ਲਿਖੇ ਪਏ, ਜੇ ਕਿਸੇ ਸਿੰਗਰ ਨੇ ਲੈਣਾ ਹੋਵੇ ਤਾਂ ਦੇ ਦਾਂਗੇ
ਆਪਾਂ? ਫ੍ਰੀ ਦੇਵਾਂਗੇ, ਹਾਂਜੀ, ਕੋਈ ਜਿਹੜਾ ਮਰਜ਼ੀ ਲੈ ਲਵੇ, ਹਾਂਜੀ, ਪਰ ਨੋ ਨਾ ਕੋਈ ਚੋਰੀ ਨਾ ਕਰੇ ਕੋਈ।
ਹਾਂ, ਮੈਂ ਬਿਲਕੁਲ, ਬਿਲਕੁਲ, ਹਾਂ ਜੀ, ਚੋਰੀ ਨਹੀਂ। ਜੇ ਕਿਸੇ ਵੀਰ ਨੂੰ ਯਾਰ ਕੋਈ ਹੈ ਨਾ ਧਾਰਮਿਕ ਤੇ ਗਾਉਣਾ ਚਾਹੁੰਦਾ ਏ, ਤਾਂ ਬਾਪੂ ਜੀ ਕੋਲੇ ਗੀਤ ਬਹੁਤ ਪਏ, ਹਜ਼ਾਰਾਂ ਦੇ ਬਾਪੂ ਕਹਿੰਦੇ ਲਿਖੇ ਪਏ ਆ।
ਢਾਡੀ ਪ੍ਰਸੰਗ ਪਿਆ ਮੇਰੇ ਕੋਲੇ।
ਢਾਡੀ ਪ੍ਰਸੰਗ, ਅੱਛਾ, ਉਹ ਵੀ
ਢਾਡੀ ਕਲਾ ਦੇ, ਹਾਂਜੀ, ਉਹ ਸਾਰੀ ਕੋਈ ਚੀਜ਼ ਹੁੰਦੀ ਆ, ਇਹ ਸੰਦਬੰਦੀ ਚ ਲਿਖੇ ਜਾਂਦੇ ਨਾ ਇਹ।
ਅੱਛਾ ਜੀ।
ਹਾਂ, ਜੋ ਸੰਦਬੰਦੀ ਚ ਲਿਖਿਆ ਗਿਆ, ਉਹਨੂੰ ਗਾਉਣ ਵਾਲਾ ਗਾ ਲਵੇ ਜਾਂ 100 ਸਾਲ ਬਾਅਦ ਰਿਕਾਰਡ ਕਰ ਲਵੇ, ਕੋਈ ਢਾਡੀ ਕਵਿੱਤਰ ਵੀ ਕਰ ਸਕਦਾ, ਉਹ ਵੀ ਗਾਏ ਜਾਂਦੇ ਆ। ਜੀ। ਕਈ ਢਾਡੀਆਂ ਨੇ ਮੇਰੇ ਕਰੇ ਵੀ ਆ।
ਜੀ।
ਹਾਂਜੀ, 8-10 ਢਾਡੀਆਂ ਨੇ ਮੇਰੇ।
ਕਹਿ ਸਕਦੇ ਆ ਬਾਪੂ ਕਲਾ ਨਾਲ ਭਰਪੂਰ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਬਹੁਤ ਜ਼ਿਆਦਾ ਕਲਾ ਹੈ ਬਾਪੂ ਜੀ ਹੋਣਾਂ 'ਚ ਨਾ। ਤੇ ਬਾਪੂ ਜੀ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਨਵੀਂ ਪੀੜ੍ਹੀ ਨੂੰ ਜਾਂ ਇਹ ਕਲਾ ਬਾਰੇ ਜਾਂ ਕੁਛ, ਜਾਂ ਇਹ ਲਿਖਣ ਬਾਰੇ ਕੁਛ ਵੀ?
ਹਾਂਜੀ, ਸੰਦੇਸ਼ ਹੈ ਉਹ ਮੈਂ ਕਹਿੰਦਾ ਵੀ ਵਧੀਆ ਲਿਖੋ।
ਚਾਹੇ ਪੰਜਾਬੀ ਕਲਚਰ ਨਾਲ ਲਿਖੋ, ਚਾਹੇ ਆਪਦੇ ਧਰਮ ਨਾਲ ਸੰਬੰਧਿਤ ਲਿਖੋ, ਵਧੀਆ ਲਿਖੋ।
ਧਰਮ ਨਾਲ ਤਾਂ ਜ਼ਰੂਰ ਲਿਖੋ।
ਹਾਂਜੀ, ਹਾਂਜੀ, ਧਰਮ ਨਾਲ।
ਜੇ ਤੁਸੀਂ ਦੂਜਾ ਲਿਖਣਾ, ਰੋਟੀ ਕਮਾਓ ਆਪਦੀ, ਪਰ ਧਰਮ ਨਾਲ। ਮੈਨੂੰ ਇਹ ਪਰਸਨਲੀ ਦੱਸਦਾ ਵੀ ਮੈਨੂੰ ਇਦਾਂ ਲੱਗਦਾ ਵੀ ਜਿਹੜਾ ਬੰਦਾ ਗੁਰੂ ਗੋਬਿੰਦ ਸਿੰਘ ਜੀ, ਮੈਂ ਬਹੁਤ, ਹਾਂਜੀ, ਹਾਂਜੀ, ਬਹੁਤ ਹਨਾ ਵੀ ਕਰਦਾ ਹਨਾ, ਵੀ ਜਿਹੜਾ ਲਿਖਦਾ ਮੈਨੂੰ ਜੀ ਕਰਦਾ ਹੁੰਦਾ ਇਹ ਵੀ ਉਹਦੀ ਮੈਂ ਬਹੁਤ ਰਿਸਪੈਕਟ ਹੁੰਦੀ ਆ ਉਹਦੇ ਲਈ ਵੀ ਜਿਹੜਾ ਗੁਰੂ ਗੋਬਿੰਦ ਸਿੰਘ
ਦਸਵੇਂ ਪਾਤਸ਼ਾਹ ਤੋਂ ਉੱਪਰ ਕੋਈ ਚੀਜ਼ ਹੈ ਹੀ ਨਹੀਂ ਗੀ।
ਹੈ ਜੀ, ਨਾ, ਨਾ ਜੀ, ਬਿਲਕੁਲ, ਹਾਂ, ਗੁਰੂ ਮਹਾਰਾਜ ਜੀ ਬਾਰੇ।
ਗੁਰੂ ਗ੍ਰੰਥ ਸਾਹਿਬ ਮੈਂ ਇੱਕ ਸ਼ੇਅਰ ਲਿਖਿਆ ਸੀ ਦਸਵੇਂ ਪਾਤਸ਼ਾਹ ਬਾਰੇ, ਉਹ ਵੀ ਤੁਹਾਨੂੰ ਸੁਣਾ ਦਿੰਦਾ।
ਹਾਂਜੀ, ਸੁਣਾਓ ਜੀ।
ਉਹ ਸੀ ਇੱਕ ਖਾਲਸਾ ਫਤਿਹਨਾਮਾ ਰਸਾਲਾ ਹੁੰਦਾ, ਉਹਦੇ ਤੇ ਮੇਰਾ ਛਪਿਆ ਸੀ ਇਹ। ਅੱਛਾ ਜੀ। ਮੇਰੀ ਇੰਟਰਵਿਊ 'ਚ ਹੀ ਛਪਿਆ ਸੀਗਾ।
ਜੀ, ਜੀ, ਜੀ।
ਉਹ ਸੀਗਾ, ਨਾ ਕਿਸੇ ਕੌਮ ਨੂੰ ਇਹ ਨਸੀਬ ਹੋਇਆ, ਜਿਹੜਾ ਬਖਸ਼ਿਆ ਦਸਮੇਸ਼ ਪਿਆਰ ਸਾਨੂੰ। ਜੀ। ਸਾਡੇ ਉੱਤੋਂ ਜੇ ਜਿਗਰ ਦੇ ਵਾਰ ਟੋਟੇ, ਜਗਤ ਵਿੱਚ ਬਣਾ ਗਏ ਸਰਦਾਰ ਸਾਨੂੰ। ਜੀ। ਸਾਨੂੰ ਸਭ ਤੋਂ ਵੱਖਰੀ ਪਛਾਣ ਦਿੱਤੀ ਗੁਰਾਂ ਬਖਸ਼ੇ ਜੋ ਪੰਜ ਕਕਾਰ ਸਾਨੂੰ।
ਸਾਨੂੰ, ਜੀ।
ਸਾਡੇ ਵੱਡ ਵਡੇਰਿਆਂ ਸਿਰ ਵਾਰੇ, ਐਵੇਂ ਮਿਲੀ ਨਹੀਂ ਗੱਲ ਦਸਤਾਰ ਸਾਨੂੰ।
ਦਸਤਾਰ ਸਾਨੂੰ।
ਐਵੇਂ ਮਿਲੀ ਨਹੀਂ ਗੱਲ ਦਸਤਾਰ ਸਾਨੂੰ।
ਬਹੁਤ ਡੂੰਘੀ ਗੱਲ ਆ ਦਸਤਾਰ ਬਾਰੇ ਬਾਪੂ ਜੀ ਨੇ ਦੱਸੀ ਆ ਨਾ, ਤੇ ਬਹੁਤ ਚੰਗਾ ਲੱਗਿਆ ਬਾਪੂ ਜੀ ਨੂੰ ਮਿਲ ਕੇ। ਤੇ ਜੇ ਕਿਸੇ ਨੇ ਬਈ ਇਹ ਕਲਾ ਬਾਰੇ ਪੁੱਛਣਾ ਹੋਵੇ ਜਾਂ ਫੋਨ ਨੰਬਰ ਬਾਪੂ ਜੀ ਦਾ ਦੇ ਦਾਂਗੇ ਆਪਾਂ ਥੱਲੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਦਾਂ ਦੀ ਕਲਾ ਨੂੰ ਆਪਾਂ ਬਹੁਤ ਜ਼ਿਆਦਾ ਅੱਗੇ ਲੈ ਕੇ ਜਾਣਾ ਚਾਹੀਦਾ, ਠੀਕ ਆ ਨਾ? ਇਹ ਅਸਲੀ ਆਪਣੇ ਹੀਰੋ ਆ ਜਿਹੜੇ ਬੰਦੇ ਆ ਜਿਹੜੇ ਇਦਾਂ ਦੀ ਕਲਾ ਜਿਨ੍ਹਾਂ ਕੋਲੇ ਨਾ। ਤੇ ਧੰਨਵਾਦ ਜੁੜੇ, ਸਤਿ ਸ਼੍ਰੀ ਅਕਾਲ ਜੀ।
ਜੈ ਬੋਲ।